ਜੇ ਆਪਾਂ ਇਹ ਸੋਚੀਏ ਕਿ ਜੋ ਸਾਨੂੰ ਸੁਪਨੇ ਆਉਂਦੇ ਆ, ਇਹ ਕੋਈ ਵੀ ਕਲਪਨਾ ਨਹੀਂ ਹੈ, ਬਲਕਿ ਕਿਸੇ ਉੱਚੀ ਜਗ੍ਹਾ ਤੋਂ ਆਈ ਹੋਈ ਕੋਈ ਝਲਕੀ ਆ, ਫਿਰ ਕੀ ਤੁਸੀਂ ਯਕੀਨ ਕਰ ਲਓਗੇ? ਹਰ ਰਾਤ ਆਪਾਂ ਨੂੰ ਕੋਈ ਨਾ ਕੋਈ ਨਵਾਂ ਦ੍ਰਿਸ਼ ਦਿਖਾਈ ਦਿੰਦਾ, ਕੋਈ ਨਵੀਂ ਆਵਾਜ਼ ਸੁਣਾਈ ਦਿੰਦੀ ਆ, ਜੋ ਆਪਾਂ ਨੂੰ ਅਜੀਬ ਜਿਹੇ ਸੰਕੇਤ ਦਿੰਦੇ ਆ। ਇਹ ਸਾਰਾ ਹੀ ਕੁਝ ਕਿੱਥੇ ਹੁੰਦਾ? ਨੀਂਦ ਦੇ ਵਿੱਚ। ਇਹ ਆਪਾਂ ਨੂੰ ਇੱਦਾਂ ਨਹੀਂ ਆ ਜਾਂਦੇ, ਇਹਦੇ ਪਿੱਛੇ ਬਹੁਤ ਵੱਡੇ ਵੱਡੇ ਕਾਰਨ ਆ। ਉਹ ਸਾਡੇ ਅੰਦਰੂਨੀ ਜੋ ਇੱਕ ਬ੍ਰਹਿਮੰਡ ਆ, ਉਹਨਾਂ ਦੇ ਵਿੱਚ ਪ੍ਰਗਟ ਹੋਈਆਂ ਭਾਵਨਾਵਾਂ, ਇਹ ਉੱਥੋਂ ਆਉਂਦੇ ਆ। ਸਾਡੇ ਭਵਿੱਖ ਦੀ ਇੱਕ ਝਲਕ ਹੁੰਦੀ ਆ। ਆਪਾਂ ਨੂੰ ਕੀ ਸਿਖਾਇਆ ਗਿਆ ਕਿ ਜੋ ਸੁਪਨਾ ਆ, ਇਹ ਦਿਮਾਗ ਦਾ ਇੱਕ ਖੇਲ ਆ। ਇਹਦੇ ਵਿੱਚ ਕੀ ਆ ਜਾਂਦਾ? ਸਾਡੀਆਂ ਯਾਦਾਂ ਆ ਜਾਂਦੀਆਂ, ਭਾਵਨਾਵਾਂ ਆ ਜਾਂਦੀਆਂ ਜਾਂ ਹੋਰ ਅਵਾ ਤਵਾ ਜਿੰਨੇ ਵੀ ਬੇਤੁਕੇ ਵਿਚਾਰ ਆ। ਪਰ ਜੋ ਪੁਰਾਣੇ ਸਮੇਂ ਦੇ ਸਾਧੂ ਸੰਤ ਸਨ ਜਾਂ ਜਿੰਨੇ ਵੀ ਜੀਵ ਸੀ, ਉਹ ਇੱਦਾਂ ਨਹੀਂ ਮੰਨਦੇ ਸੀ। ਉਹਨਾਂ ਦਾ ਇਹ ਮੰਨਣਾ ਸੀ ਕਿ ਜੋ ਸੁਪਨਾ ਆ ਰਿਹਾ ਸਾਨੂੰ, ਇਹ ਕੋਈ ਸੁਪਨਾ ਨਹੀਂ ਹੈ, ਉਹ ਇੱਕ ਦਰਵਾਜ਼ਾ ਹੁੰਦਾ ਜੋ ਸਾਨੂੰ ਕਿਸੇ ਹੋਰ ਦੁਨੀਆ ਦੇ ਵਿੱਚ ਲੈ ਕੇ ਜਾਂਦਾ। ਆਪਣੇ ਜਿੰਨੇ ਵੀ ਇੱਥੇ ਨਾਮ ਅਭਿਆਸੀ ਨੇ, ਸਾਧੂ ਸੰਤ ਨੇ, ਉਹਨਾਂ ਨੇ ਮੰਨਿਆ ਕਿ ਜੋ ਇੱਕ ਸੁਪਨਾ ਹੁੰਦਾ, ਇਹ ਦੂਸਰੀ ਦੁਨੀਆ ਦਾ ਖੇਡ ਚੱਲਦਾ। ਹੁਣ ਸਵਾਲ ਇਹ ਉੱਠਦਾ ਕਿ ਕੀ ਸਿਰਫ ਅਸੀਂ ਸੁਪਨੇ ਹੀ ਦੇਖਣੇ ਆ ਜਾਂ ਇਹਨਾਂ ਸੁਪਨਿਆਂ ਨੂੰ ਆਪਾਂ ਅਸਲੀਅਤ ਦੇ ਵਿੱਚ ਬਦਲਣਾ ਚਾਹੁੰਦੇ ਹਾਂ? ਹੁਣ ਸੁਪਨੇ ਤਾਂ ਹਰ ਇੱਕ ਬੰਦੇ ਨੂੰ ਆਉਂਦੇ ਆ, ਪਰ ਆਪਾਂ ਉਹਨਾਂ ਨੂੰ ਕਦੀ ਸੱਚ ਨਹੀਂ ਕਰ ਪਾਉਂਦੇ, ਕਿਉਂਕਿ ਸ਼ੁਰੂ ਤੋਂ ਜੋ ਸਾਨੂੰ ਸਿੱਖਿਆ ਮਿਲੀ ਆ, ਉਹ ਇੱਥੇ ਤੱਕ ਲੈ ਕੇ ਨਹੀਂ ਜਾਂਦੀ। ਆਪਾਂ ਇਹਨਾਂ ਸੁਪਨਿਆਂ ਨੂੰ ਆਪਣੇ ਅਸਲੀ ਜੀਵਨ ਦੇ ਵਿੱਚ ਬਦਲ ਸਕਦੇ ਹਾਂ। ਸੁਪਨੇ ਜਦੋਂ ਵੀ ਆਉਂਦੇ ਨੇ, ਕੋਈ ਨਾ ਕੋਈ ਸੰਕੇਤ ਦਿੰਦੇ ਨੇ। ਆਪਣੇ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਸਾਨੂੰ ਆਪਣੇ ਆਪ ਦਾ ਪਤਾ ਹੋਣਾ ਜ਼ਰੂਰੀ ਆ। ਸਾਨੂੰ ਧਿਆਨ ਦੇ ਵਿੱਚ ਰਹਿਣਾ ਜ਼ਿਆਦਾ ਜ਼ਰੂਰੀ ਆ। ਜਦੋਂ ਆਪਾਂ ਇਹਨਾਂ ਸੁਪਨਿਆਂ ਨੂੰ ਸਮਝਣਾ ਸ਼ੁਰੂ ਕਰ ਦਿੱਤਾ, ਫਿਰ ਸਿਰਫ ਆਪਾਂ ਸੌਂ ਨਹੀਂ ਜਾਂਦੇ, ਫਿਰ ਜੋ ਆਪਾਂ ਬਣਾਉਣਾ ਚਾਹੁੰਦੇ ਹਾਂ, ਕ੍ਰੀਏਟ ਕਰਨਾ ਚਾਹੁੰਦੇ ਹਾਂ, ਉਹੀ ਇੱਕ ਅਸਲ ਜੀਵਨ ਦੇ ਵਿੱਚ ਬੀਤਣਾ ਸ਼ੁਰੂ ਹੋ ਜਾਂਦਾ। ਬਸ ਸਾਨੂੰ ਇਹ ਦਰਵਾਜ਼ਾ ਖੋਲ੍ਹਣਾ ਆਉਣਾ ਚਾਹੀਦਾ। ਸੁਪਨਾ ਕੀ ਹੈ ਵੀ ਸਾਨੂੰ ਇੱਧਰ ਜੋ ਆਪਣਾ ਜਾਗਰਤ ਜੀਵਨ ਚੱਲਦਾ ਹੈ ਨਾ, ਉਸ ਤੋਂ ਬਾਅਦ ਜਾਗਰਤ ਤੋਂ ਬਾਅਦ ਆਉਂਦਾ ਹੈ ਸੁਪਨਾ। ਸੁਪਨਾ ਆਉਂਦਾ ਆ, ਇਹ ਸਾਨੂੰ ਸੂਖਮ ਦੁਨੀਆ ਦੇ ਵਿੱਚ ਲੈ ਜਾਂਦਾ। ਇੱਥੇ ਵਿਚਾਰ ਸਾਡੇ ਬੀਜ ਬਣਦੇ ਆ। ਹੁਣ ਜੋ ਆਪਾਂ ਬਾਹਰ ਵੇਖਦੇ ਹਾਂ, ਉਹੀ ਸਾਡੇ ਅੰਦਰ ਚਲਾ ਜਾਂਦਾ, ਅਤੇ ਜੋ ਆਪਾਂ ਸੁਪਨੇ ਦੇ ਵਿੱਚ ਵੇਖਦੇ ਹਾਂ, ਉਹ ਆਉਣ ਵਾਲੇ ਟਾਈਮ ਦਾ ਇੱਕ ਖੇਡ ਬਣ ਜਾਂਦਾ। ਕਈ ਲੋਕ ਪਤਾ ਕੀ ਮੰਨਦੇ ਆ, ਕੋਈ ਵੀ ਵਿਚਾਰ ਫੁਰਨਾ ਲੈਣ ਤੋਂ ਜਾਂ ਕੰਮ ਕਰਨ ਤੋਂ ਪਹਿਲਾਂ ਆਪਣੇ ਸੁਪਨਿਆਂ ਦੀ ਵਿਆਖਿਆ ਕਰਨ ਲੱਗ ਪੈਂਦੇ ਆ। ਉਹਨਾਂ ਨੂੰ ਲੱਗਦਾ ਵੀ ਜੋ ਇਹ ਸੁਪਨੇ ਆ, ਇਹ ਕੁਦਰਤ ਦੀ ਹੀ ਭਾਸ਼ਾ ਆ। ਹੁਣ ਇਹਦੇ ਵਾਸਤੇ ਕਈ ਜੀਵ ਯੋਗ ਨਿੰਦਰਾ ਵੀ ਕਰਦੇ ਆ, ਕੋਈ ਸਾਧਨਾ ਕਰਦੇ ਆ, ਤਾਂਤਰਿਕ ਵੀ ਕਰਦੇ ਆ ਜਾਂ ਨਾੜੀ ਵਿਗਿਆਨ। ਜਦੋਂ ਸਾਡਾ ਸਰੀਰ ਸ਼ਾਂਤ ਹੋ ਜਾਂਦਾ ਆ, ਮਨ ਟਿਕ ਜਾਂਦਾ ਆ, ਉਦੋਂ ਹੀ ਇੱਦਾਂ ਦੇ ਖੇਡ ਚੱਲਣੇ ਸ਼ੁਰੂ ਹੁੰਦੇ ਆ। ਹੁਣ ਅੱਜ ਦਾ ਇਨਸਾਨ ਇਹਨਾਂ ਸੁਪਨਿਆਂ ਨੂੰ ਵੇਖਦਾ ਤਾਂ ਹੈ, ਪਰ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ। ਹੁਣ ਲੱਗਦਾ ਵੀ ਸੁਪਨਾ ਕੀ ਹੈ, ਇੱਕ ਦਿਮਾਗ ਦੀ ਗੜਬੜ ਆ, ਆਇਆ ਤੇ ਟੁੱਟ ਗਿਆ। ਪਰ ਜੋ ਅਭਿਆਸੀ ਹੁੰਦੇ ਆ, ਧਿਆਨ ਦੇ ਵਿੱਚ ਵਿਚਰਨ ਵਾਲੇ ਹੁੰਦੇ, ਉਹਨਾਂ ਨੂੰ ਪਤਾ ਹੈ ਕਿ ਜਦੋਂ ਅਸੀਂ ਸੌਂ ਜਾਂਦੇ ਹਾਂ ਉਦੋਂ ਹੀ ਜਾਗਦੇ ਹਾਂ। ਹੁਣ ਜਿਹੜੀ ਸੁਪਨਿਆਂ ਦੀ ਦੁਨੀਆ ਆ, ਇਹਦੇ ਵਿੱਚ ਸਮਾਂ ਨਹੀਂ ਹੁੰਦਾ, ਦੂਰੀ ਵੀ ਨਹੀਂ ਹੁੰਦੀ, ਬਸ ਇਹ ਵਾਈਬ੍ਰੇਸ਼ਨ ਆ। ਇਹਨਾਂ ਸੁਪਨਿਆਂ ਨੂੰ ਸਮਝਣ ਵਾਸਤੇ ਕੀ ਸੰਕੇਤ ਮਿਲਦੇ ਆ, ਇਹਨਾਂ ਨੂੰ ਸਮਝਣ ਵਾਸਤੇ ਸਾਨੂੰ ਚੇਤਨ ਅਵਚੇਤਨ ਇਹਨਾਂ ਦੋਹਾਂ ਨੂੰ ਸਮਝਣਾ ਪੈਣਾ। ਹੁਣ ਆਪਾਂ ਕਈ ਵਾਰ ਇੱਦਾਂ ਦੇ ਸੁਪਨੇ ਵੇਖਦੇ ਹਾਂ ਜਿਹੜੇ ਅੱਗੇ ਚੱਲ ਕੇ ਸੱਚ ਦੇ ਵਿੱਚ ਬਦਲ ਜਾਂਦੇ ਆ। ਆਪਾਂ ਕਹਿੰਦੇ ਯਾਰ ਆਹ ਸੁਪਨਾ ਮੈਨੂੰ ਆਇਆ ਸੀ। ਕੋਈ ਜਗ੍ਹਾ ਇੱਦਾਂ ਦੀ ਹੁੰਦੀ ਜਿਹੜੀ ਆਪਾਂ ਪਹਿਲਾਂ ਕਦੀ ਦੇਖੀ ਨਹੀਂ ਹੁੰਦੀ, ਪਰ ਜਦੋਂ ਆਪਾਂ ਉਸ ਜਗ੍ਹਾ ਨੂੰ ਵੇਖ ਲੈਂਦੇ ਹਾਂ ਸਾਨੂੰ ਫੇਰ ਚੇਤੇ ਆਉਂਦਾ ਕਿ ਆਹ ਤਾਂ ਮੈਂ ਸੁਪਨੇ ਦੇ ਵਿੱਚ ਵੇਖੀ ਸੀ। ਇਹਨੂੰ dream ਈਕੋ ਕਹਿੰਦੇ ਆ। ਅਵਚੇਤਨ ਮਨ ਇਹਨਾਂ ਸੰਕੇਤਾਂ ਨੂੰ ਭੇਜਦਾ ਆ ਜੋ ਆਉਣ ਵਾਲੇ ਸਮੇਂ ਨੂੰ ਵੀ ਦਿਖਾਉਂਦੇ ਨੇ ਸਾਨੂੰ। ਹੁਣ ਜਿੱਦਾਂ ਦਾ ਸਾਡੇ ਮਨ ਦੇ ਵਿੱਚ ਸੰਕਲਪ ਚੱਲਣਗੇ, ਵਿਚਾਰ ਚੱਲਣਗੇ, ਉੱਦਾਂ ਦਾ ਹੀ ਉਹ ਆਪਣੇ ਆਲੇ ਦੁਆਲੇ ਵਾਈਬ੍ਰੇਸ਼ਨ ਕ੍ਰੀਏਟ ਕਰੇਗਾ। ਉਹਦਾ ਜੋ ਜਹਾਨ ਆ ਉੱਦਾਂ ਦਾ ਹੀ ਬਣ ਜਾਊਗਾ। ਹੁਣ ਰਾਤ ਨੂੰ ਕਈ ਜੀਵ ਸੌਣ ਤੋਂ ਪਹਿਲਾਂ ਸਿਮਰਨ ਵੀ ਕਰਦੇ ਆ, ਧਿਆਨ ਕਰਦੇ ਆ, ਕੋਈ ਸਾਧਨਾ ਕਰਦੇ ਆ, ਉਹ ਆਪਣੇ ਮਨ ਨੂੰ ਨਿਰਮਲ ਕਰਦੇ ਆ। ਜਦੋਂ ਮਨ ਨਿਰਮਲ ਹੋ ਕੇ ਸੌਂਦਾ, ਫਿਰ ਉੱਥੇ ਜਿਹੜਾ ਮਰਜ਼ੀ ਬੀਜ ਬੀਜ ਦਿਓ, ਜਿਹੜਾ ਮਰਜ਼ੀ ਫੁਰਨਾ ਲੈ ਲਿਓ, ਉਹ ਸੱਚ ਦੇ ਵਿੱਚ ਬਦਲ ਜਾਂਦਾ। ਅਤੇ ਅੱਜ ਵੀ ਆਪਾਂ ਇਹਨਾਂ ਚੀਜ਼ਾਂ ਨੂੰ ਕਰ ਸਕਦੇ ਹਾਂ, ਪਰ ਥੋੜ੍ਹਾ ਜਿਹਾ ਆਪਣੇ ਸਰੀਰ ਨੂੰ, ਤਨ ਅਤੇ ਮਨ ਨੂੰ ਸਮਝਣ ਦੀ ਲੋੜ ਆ। ਇਹ ਜ਼ਰੂਰੀ ਆ ਕਿ ਆਪਾਂ ਆਪਣੇ ਸੁਪਨਿਆਂ ਨੂੰ ਹਲਕੇ ਦੇ ਵਿੱਚ ਨਾ ਲਈਏ। ਹੁਣ ਕਈ ਜੀਵ ਇਹ ਵੀ ਮੰਨਦੇ ਆ ਕਿ ਕਈ ਵਾਰ ਆਪਾਂ ਨੂੰ ਕੋਈ ਸੱਪ ਦਿਖਾਈ ਦਿੰਦਾ, ਕੋਈ ਫੁੱਲ ਦਿਖਾਈ ਦਿੰਦਾ, ਭੂਤ ਦਿਖਾਈ ਦਿੰਦਾ। ਇਹਨੂੰ dream ਸਿੰਬਲ ਕਹਿੰਦੇ ਆ। ਕਈ ਜੀਵ ਇਹਨਾਂ ਦੇ ਅਰਥ ਵੀ ਮੰਨਦੇ ਆ। ਉਹਨਾਂ ਦਾ ਇਹ ਮੰਨਣਾ ਆ ਕਿ ਇਹ ਸੰਕੇਤ ਆ ਜੋ ਬ੍ਰਹਿਮੰਡ ਸਾਨੂੰ ਦੇਣਾ ਚਾਹੁੰਦਾ ਆ। ਆਪਣਾ ਇੱਧਰਲਾ ਜਹਾਨ ਜਿਹੜਾ ਚੱਲਦਾ ਆ ਉਹ ਵਿਚਾਰਾਂ ਦੇ ਨਾਲ ਚੱਲਦਾ। ਮਨ ਆਪਣੇ ਆਲੇ ਦੁਆਲੇ ਸਰੀਰ ਦੇ ਔਰਾ ਵੀ ਉੱਦਾਂ ਦਾ ਬਣਾ ਲੈਂਦਾ ਜਿੱਦਾਂ ਦੇ ਉਹਦੇ ਵਿਚਾਰ ਚੱਲਦੇ ਆ। ਹੁਣ ਨਾਮ ਅਭਿਆਸੀ ਆਪਣੇ ਵਿਚਾਰਾਂ ਨੂੰ ਮਾਰ ਮਾਰ ਕੇ ਉਸੇ ਔਰੇ ਨੂੰ ਇੰਨਾ ਕੁ ਸਾਫ਼ ਕਰ ਲੈਂਦਾ, ਮਨ ਵੀ ਓਨਾ ਹੀ ਨਿਰਮਲ ਹੋ ਜਾਂਦਾ। ਜੋ ਜੀਵ ਨਾਮ ਨਹੀਂ ਜਪਦੇ, ਉਹਨਾਂ ਦੇ ਅੰਦਰ ਤਰ੍ਹਾਂ ਤਰ੍ਹਾਂ ਦੇ ਵਿਚਾਰ ਨੇ, ਸੋ ਔਰਾ ਵੀ ਉੱਦਾਂ ਦਾ ਇਕੱਠਾ ਮੱਠਾ ਕਾਲੇ ਰੰਗ ਦਾ ਹੋ ਜਾਂਦਾ, ਚਿੱਟਾ ਨਹੀਂ ਹੁੰਦਾ, ਨਾ ਹੀ ਫੈਲਵਾਂ ਹੁੰਦਾ। ਸੰਤ ਮਹਾਂਪੁਰਸ਼ਾਂ ਦਾ ਜੋ ਮਨ ਆ ਉਹ ਨਿਰਮਲ ਹੁੰਦਾ, ਨਾਮ ਦੇ ਵਿੱਚ ਸਮਾਇਆ ਹੁੰਦਾ। ਉਹਨਾਂ ਦੇ ਔਰੇ ਬਹੁਤ ਵੱਡੇ ਵੱਡੇ ਹੁੰਦੇ, ਫੈਲਵੇਂ ਔਰੇ ਹੁੰਦੇ ਆ, ਅਤੇ ਉਸੇ ਔਰੇ ਦੇ ਥਰੂ ਉਹਨਾਂ ਨੂੰ ਬਹੁਤ ਕੁਛ ਜਾਣਕਾਰੀਆਂ ਮਿਲਦੀਆਂ ਆ ਜੋ ਕਿ ਸੂਖਮ ਹੁੰਦੀਆਂ ਆ। ਹੁਣ ਰਾਤ ਨੂੰ ਸੌਣ ਸਮੇਂ ਸਿਮਰਨ ਕਰਨਾ ਚਾਹੀਦਾ। ਜੇ ਆਪਾਂ ਆਪਣੇ ਇਹਨਾਂ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦੇ ਹਾਂ, ਸਿਮਰਨ ਕਰਨਾ, ਸਿਮਰਨ ਕਰਕੇ ਮਨ ਨੂੰ ਨਿਰਮਲ ਕਰਨਾ, ਉਹ ਸੁੰਨ ਦੇ ਵਿੱਚੋਂ ਜਿਹੜੀ ਆਵਾਜ਼ ਆ ਰਹੀ ਆ ਉਸ ਆਵਾਜ਼ ਦੇ ਵਿੱਚ ਧਿਆਨ ਲਗਾਉਣਾ। ਇੱਥੇ ਜਦੋਂ ਸਾਡੇ ਸਵਾਸ ਮੱਧਮ ਗਹਿਰੇ ਹਲਕੀ ਗਤੀ ਦੇ ਚੱਲਦੇ ਨੇ, ਥੋੜ੍ਹਾ ਜਿਹਾ ਸਵਾਸ ਰੋਕ ਕੇ ਵਿਚਾਰਾਂ ਨੂੰ ਪੂਰੀ ਠੱਲ੍ਹ ਪਾ ਦੇਣੀ ਆ। ਫਿਰ ਜਿਹੜਾ ਵੀ ਵਿਚਾਰ ਲਓਗੇ ਉਹ ਸੱਚ ਹੋਵੇਗਾ। ਪਰ ਇੱਥੇ ਇੱਕ ਗੱਲ ਵੇਖਣ ਵਾਲੀ ਆਉਂਦੀ ਆ ਕਿ ਕਈ ਜੀਵ ਜੋ ਮਨ ਦੀ ਇੱਛਾ ਰੱਖਦੇ ਆ ਉਹ ਦੁਨਿਆਵੀ ਰੱਖਦੇ ਆ। ਜਿੰਨੀਆਂ ਸਾਡੀਆਂ ਦੁਨਿਆਵੀ ਇੱਛਾਵਾਂ ਹੋਣਗੀਆਂ, ਅਸੀਂ ਇੱਧਰਲੀ ਉਲਝਣ ਦੇ ਵਿੱਚ ਪਏ ਰਵਾਂਗੇ। ਇੱਛਾ ਜੋ ਰੱਖਣੀ ਆ ਪਰਮਾਤਮਾ ਨੂੰ ਮਿਲਣ ਦੀ ਰੱਖਣੀ ਆ। ਜਦੋਂ ਆਪਾਂ ਇੰਨੇ ਠਹਿਰੇ ਹੋਏ, ਨਿਰਮਲ ਹੋ ਕੇ, ਸ਼ਾਂਤ ਹੋ ਕੇ ਨੀਂਦ ਦੇ ਵਿੱਚ ਜਾਵਾਂਗੇ ਤਾਂ ਬੜੀ ਹੀ ਗਹਿਰਾਈ ਦੇ ਨਾਲ ਉਹਨਾਂ ਸੁਪਨਿਆਂ ਨੂੰ ਵੀ ਸਮਝਾਂਗੇ ਜੋ ਸਾਨੂੰ ਰਾਤ ਨੂੰ ਆਉਂਦੇ ਆ। ਬਸ ਇਹ ਮਿਹਨਤ ਹੌਲੀ ਹੌਲੀ ਕਰਦੇ ਜਾਣਾ, ਇਸੇ ਮਿਹਨਤ ਨੇ ਰੰਗ ਲੈ ਕੇ ਆਉਣੇ ਆ। ਕਿਉਂਕਿ ਜੋ ਵਿਚਾਰ ਮਨ ਪਹਿਲਾਂ ਲੈਂਦਾ ਸੀ ਉਹ ਲੈਣੇ ਬੰਦ ਕਰ ਦਿੱਤੇ। ਜੋ ਖੇਡ ਨੈਚੁਰਲ ਤਰੀਕੇ ਦੇ ਨਾਲ ਚੱਲਦਾ ਆ, ਬਸ ਮਨ ਉਹਨੂੰ ਦੇਖੀ ਜਾਂਦਾ। ਜਿੰਨਾ ਦੇਖੀ ਜਾਵਾਂਗੇ, ਫਿਰ ਜਦੋਂ ਕਿਤੇ ਕੋਈ ਮਾੜਾ ਮੋਟਾ ਫੁਰਨਾ ਲੈਣ ਦੀ ਲੋੜ ਵੀ ਪਈ, ਉਹ ਸੱਚ ਹੋ ਜਾਣਾ। ਅਤੇ ਹੁਣ ਰਾਤ ਨੂੰ ਸੌਣ ਸਮੇਂ ਆਪਾਂ ਸਿਮਰਨ ਕਿਸ ਵਿਧੀ ਦੇ ਨਾਲ ਕਰਨਾ ਆ, ਧਿਆਨ ਦਈਏ। ਬੈੱਡ ਦੇ ਉੱਤੇ ਬੈਠ ਜਾਣਾ। ਸੌਣ ਤੋਂ ਪਹਿਲਾਂ ਜੋ ਵੀ ਪਰਿਵਾਰ ਦੇ ਨਾਲ ਗੱਲਾਂ ਬਾਤਾਂ ਕਰਨੀਆਂ ਕਰ ਲੈਣੀਆਂ। ਉਸ ਤੋਂ ਬਾਅਦ ਬੈਠ ਜਾਣਾ, ਆਪਣੇ ਸਰੀਰ ਨੂੰ ਢਿੱਲਾ ਛੱਡ ਲੈਣਾ, ਅੱਖਾਂ ਨੂੰ ਬੰਦ ਕਰ ਲੈਣਾ, ਸਾਹਮਣੇ ਹਨੇਰਾ ਦਿਖਾਈ ਦਿੰਦਾ ਉਹਨੂੰ ਵੇਖ ਲੈਣਾ। ਰਸਨਾ ਤੋਂ ਬੜੇ ਪਿਆਰ ਦੇ ਨਾਲ ਸ਼ੁਰੂ ਕਰਨਾ ਸਿਮਰਨ, ਵਾਹਿਗੁਰੂ ਵਾਹਿਗੁਰੂ। ਇਹ ਸਿਮਰਨ ਕਰਦੇ ਕਰਦੇ ਨੀਂਦ ਆ ਜਾਣੀ ਹੈ ਬਹੁਤ ਜਲਦੀ। ਸਿੱਧੇ ਲੇਟ ਜਾਣਾ, ਹੱਥ ਪੈਰ ਮੋਢੇ ਗੋਡੇ ਪੈਰ ਸਭ ਕੁਛ ਢਿੱਲੇ ਛੱਡ ਦੇਣਾ। ਮੱਥੇ ਨੂੰ ਵੀ ਕੋਸ਼ਿਸ਼ ਕਰਨੀ ਕਿ ਜਲਦੀ ਢਿੱਲਾ ਛੱਡ ਲਈਏ। ਜੋ ਸੁੰਨ ਦੇ ਵਿੱਚੋਂ ਆਵਾਜ਼ ਆਉਂਦੀ ਆ ਉਹਨੂੰ ਸੁਣਦੇ ਸੁਣਦੇ ਨੀਂਦ ਦੇ ਵਿੱਚ ਚਲੇ ਜਾਣਾ। ਲਓ, ਜੋ ਅਗਲਾ ਵੀ ਖੇਡ ਸ਼ੁਰੂ ਹੋਵੇਗਾ ਇੱਥੋਂ ਹੀ ਸ਼ੁਰੂ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।